ਜ਼ਿਲ੍ਹਾ ਸਿਰਸਾ ਦੇ ਹਲਕਾ ਕਾਲਾਵਾਲੀ ਦੇ ਪਿੰਡ ਰੋੜੀ ਵਿੱਚ ਕੱਲ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਕਰਵਾਇਆ ਜਾ ਰਿਹਾ ਹੈ। ਇਹ ਸਮਾਗਮ ਦਸ਼ਮ ਪਾਤਸ਼ਾਹ ਗੁਰਦੁਆਰਾ ਗੁਰੂਸਰ ਸਾਹਿਬ ਰੋੜੀ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਇਸ ਤੋਂ ਉਪਰੰਤ ਪੂਰੇ ਸਿਰਸੇ ਵਿੱਚ ਅਠਾਰਾਂ ਤਾਰੀਖ ਤੱਕ ਨਗਰ ਕੀਰਤਨ ਕੱਢਿਆ ਜਾਵੇਗਾ, ਜਿਸ ਦੀ ਆਰੰਭਤਾ ਪਿੰਡ ਰੋੜੀ ਦੇ ਗੁਰਦੁਆਰਾ ਗੁਰੂਸਰ ਸਾਹਿਬ ਤੋਂ ਕੀਤੀ ਜਾਵੇਗੀ। ਇਸ ਵਿਸ਼ੇ ਤੇ ਜਾਣਕਾਰੀ ਦਿੰਦਿਆਂ ਹੋਇਆਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਮੈਨੇਜਮੈਂਟ ਕਮੇਟੀ ਦੇ ਮੈਂਬਰ ਭਾਈ ਕੁਲਦੀਪ ਸਿੰਘ ਫੱਗੂ ਨੇ ਦੱਸਿਆ ਕਿ ਇਹ ਨਗਰ ਕੀਰਤਨ ਦੀ ਆਰੰਭਤਾ ਪਿੰਡ ਰੋੜੀ ਤੋਂ ਹੋਵੇਗੀ ਤੇ ਪਿੰਡ ਦਾਦੂ ਸਾਹਿਬ ਵਿਖੇ ਰਾਤ ਨੂੰ ਠਹਿਰਾਵ ਹੋਵੇਗਾ। ਸੋ ਆਓ ਸੁਣਦੇ ਹਾਂ ਭਾਈ ਕੁਲਦੀਪ ਸਿੰਘ ਜੀ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੈਂਬਰ ਦਾ ਇਸ ਮੌਕੇ ਕੀ ਕੁਝ ਕਹਿਣਾ ਹੈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਦਾ ਦਿਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਬਹੁਤ ਇੱਕ ਇਤਿਹਾਸਕ ਮਹੱਤਵਪੂਰਨ ਦਿਨ ਹੋਣ ਵਾਲਾ ਹੈ, ਜਦੋਂ ਕਿ ਪਿੰਡ ਰੋੜੀ ਤੋਂ ਸਮੂਹ ਨਗਰ ਵਾਸੀ, ਇਲਾਕਾ ਵਾਸੀ ਅਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਅਗਵਾਈ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਰਹਿਮਤ ਸਦਕਾ ਕੱਲ ਨੂੰ ਇੱਕ ਨਗਰ ਕੀਰਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੋਣ ਜਾ ਰਿਹਾ ਹੈ, ਜਿਹਦਾ ਆਰੰਭਤਾ ਇਸ ਅਸਥਾਨ ਤੋਂ ਗੁਰਦੁਆਰਾ ਪਾਤਸ਼ਾਹੀ ਦਸਵੀਂ ਗੁਰੂਸਰ ਸਾਹਿਬ ਪਿੰਡ ਰੋੜੀ ਤੋਂ ਹੋਣ ਵਾਲੀ ਹੈ। ਗਿਆਰਾਂ ਵਜੇ ਦਾ ਟਾਈਮ ਹੈ ਇਥੋਂ ਨਗਰ ਕੀਰਤਨ ਦੇ ਰਵਾਨਾ ਹੋਣ ਦਾ ਸ਼ੁਰੂਆਤ ਹੋਣੀ ਹੈ। ਮੈਂ ਸਾਰੇ ਹਲਕਾ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪ ਜਿੰਨੀ ਵੀ ਸੰਗਤ ਜਿੱਥੋਂ ਤੱਕ ਆਵਾਜ਼ ਪਹੁੰਚਦੀ ਹੈ, ਕੱਲ ਦੇ ਦਿਨ ਜ਼ਰੂਰ ਇਸ ਸਥਾਨ ਤੇ ਆ ਕੇ ਆਪ ਦੀ ਹਾਜ਼ਰੀਆਂ ਭਰੋ। ਇੱਥੇ ਨੌਂ ਤੋਂ ਗਿਆਰਾਂ ਪਹਿਲਾਂ ਇੱਕ ਸਮਾਗਮ ਹੋਣਾ ਹੈ, ਜਿਹਦੇ ਵਿੱਚ ਨੌਂ ਤੋਂ ਗਿਆਰਾਂ ਕੀਰਤਨ ਹੋਣਾ ਹੈ। ਕੀਰਤਨ ਤੋਂ ਬਾਅਦ ਅਰਦਾਸ ਬੇਨਤੀ ਇੱਥੋਂ ਕਰਕੇ ਉਹੀ ਪਾਤਸ਼ਾਹ ਜੀ ਦਾ ਸਰੂਪ ਪਾਲਕੀ ਸਾਹਿਬ ਦੇ ਵਿੱਚ ਸੁਭਾਇਮਾਨ ਕਰਕੇ ਨਗਰ ਕੀਰਤਨ ਦੀ ਆਰੰਭਤਾ ਕੀਤੀ ਜਾਣੀ ਹੈ, ਜਿਹਦੇ ਵਿੱਚ ਵਿਸ਼ੇਸ਼ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਮੂਹ ਮੈਂਬਰ ਸਹਿਬਾਨ ਅਤੇ ਪ੍ਰਧਾਨ ਸਰਦਾਰ ਜਗਦੀਸ਼ ਸਿੰਘ ਜੀ ਝੀਂਡਾ ਪਹੁੰਚ ਰਹੇ ਹੈ। ਵਿਸ਼ੇਸ਼ ਕਰਕੇ ਇਸ ਸਮਾਗਮ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਰਹਿਮਤ ਸਦਕਾ ਸਾਰੇ ਇਲਾਕੇ ਦੀ ਸੰਗਤ ਪਹੁੰਚ ਰਹੀ ਹੈ ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਉਹ ਪਹੁੰਚ ਰਹੇ ਹੈ। ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ, ਜ਼ਰੂਰ ਵੱਧ ਚੜ੍ਹ ਕੇ ਇੱਥੇ ਆ ਕੇ ਦਰਸ਼ਨ ਕਰੋ, ਪਾਤਸ਼ਾਹ ਜੀ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਰੋੜੀ ਤੋਂ ਸ਼ੁਰੂ ਹੋ ਕੇ ਇਹਨੇ ਰੋਣ ਫੱਗੂ ਹੋ ਕੇ ਦੇਸੂ ਥਰਾਜ ਭੀਮਾ, ਦੇਸੂ ਥਰਾਜ ਤੇ ਆਪਣੇ ਝੋਰ ਰੋਹੀ ਹੁੰਦਿਆਂ ਹੋਇਆਂ ਕੁਰੰਗਾਲੀ ਕਮਾਲ ਹੋ ਕੇ ਪਹਿਲੀ ਰਾਤ ਦਾਦੂ ਵਿਖੇ ਹੋਵੇਗੀ, ਦੂਜੀ ਰਾਤ ਕਾਲਿਆਂ ਲਈ ਹੈ ਤੇ ਤੀਜੀ ਰਾਤ ਔਢਾਂ ਵਿੱਚ, ਚੌਥੀ ਰਾਤ ਡੱਬ ਵਾਲੀ ਹੈ, ਪੰਜਵੀਂ ਰਾਤ ਜੀਵਨ ਨਗਰ ਹੈ, ਛੇਵੀਂ ਰਾਤ ਰਾਣੀ ਹੈ, ਸੱਤਵੀਂ ਰਾਤ ਜਿਹੜੀ ਹੈ ਉਹ ਸਰਸੇ ਹੈ, ਅੱਠਵੀਂ ਰਾਤ ਵੀ ਸਰਸੇ ਹੈ, ਫਿਰ ਅੱਗੇ ਫਤਿਹਾਬਾਦ ਹੈ ਝਾੜ ਸਾਹਿਬ, ਫਿਰ ਅੱਗੇ ਰਤੀਏ ਹੈ, ਭੂਨੇ ਹੈ। ਇਦਾਂ ਹੁੰਦਿਆਂ ਹੋਇਆਂ ਇਹ ਨਗਰ ਕੀਰਤਨ ਚੌਵੀ ਨਵੰਬਰ ਨੂੰ ਕੁਰੂਕਸ਼ੇਤਰ ਦੀ ਧਰਤੀ ਤੇ ਪਹੁੰਚੇਗਾ। ਸਤਾਈ ਆਪਣਾ ਅਠਾਈ, ਉਨੱਤੀ, ਤੀਹ ਨਵੰਬਰ ਨੂੰ ਧਮਤਾਨ ਸਾਹਿਬ ਦੀ ਧਰਤੀ ਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ ਜੀ। ਇਲਾਕੇ ਦੇ ਲੋਕਾਂ ਸੰਗਤਾਂ ਨੂੰ ਇਹ ਅਪੀਲ ਹੈ ਜੀ ਕਿ ਇਹੋ ਜਿਹੀ ਸ਼ਤਾਬਦੀ ਸ਼ਾਇਦ ਸਾਡੇ ਦੁਆਰੇ ਜੀਵਨ ਵਿੱਚ ਨਾ ਆਵੇ। ਅੱਜ ਕੱਲ੍ਹ ਉਮਰਾਂ ਬੜੀਆਂ ਛੋਟੀਆਂ ਹੋ ਗਈਆਂ। ਅੱਗੇ ਚਾਰ ਸੌ ਸਾਲਾ ਸ਼ਹੀਦੀ ਸ਼ਤਾਬਦੀ ਆਵੇਗੀ ਗੁਰੂ ਤੇਗ ਬਹਾਦਰ ਸਾਹਿਬ ਦੀ ਅੱਗੇ ਜਾ ਕੇ ਪੰਜਾਹ ਸਾਲਾਂ ਬਾਅਦ, ਤੇ ਇਹੋ ਜਿਹੇ ਮੌਕੇ, ਇਹੋ ਜਿਹੀਆਂ ਸ਼ਤਾਬਦੀਆਂ ਵਾਰ-ਵਾਰ ਨਹੀਂ। ਇਸ ਕਰਕੇ ਬੇਨਤੀ ਹੈ ਸਾਰੇ ਇਲਾਕਾ ਵਾਸੀਆਂ ਨੂੰ, ਸਮੂਹ ਗੁਰਸਿੱਖ ਸੰਗਤਾਂ ਨੂੰ ਕਿ ਆਪ ਜੀ ਨੇ ਵੱਧ ਚੜ੍ਹ ਕੇ ਲਾਹੇ ਪ੍ਰਾਪਤ ਕਰਨੇ ਜੀ। ਦੇਖੋ ਜੀ, ਇਸ ਚੀਜ਼ ਦਾ ਕੋਈ ਅੰਦਾਜ਼ਾ ਨਹੀਂ, ਪਤਾ ਨਹੀਂ ਕਿੱਥੋਂ ਕਿੱਥੋਂ ਚੱਲ ਕੇ ਸੰਗਤਾਂ ਨੇ ਪਹੁੰਚਣਾ ਹੈ। ਇਹਨੂੰ ਕੇਵਲ ਸਰਸੇ ਪੱਧਰ ਦਾ ਜਾਂ ਕੇਵਲ ਹਰਿਆਣੇ ਪੱਧਰ ਦਾ ਨਹੀਂ, ਸਾਡੇ ਇੱਥੇ ਨਾਲ ਪੰਜਾਬ ਲੱਗਦਾ ਹੈ, ਤਖਤ ਸ੍ਰੀ ਦਮਦਮਾ ਸਾਹਿਬ ਇੱਥੋਂ ਤੀਹ ਕਿਲੋਮੀਟਰ ਹੈ। ਮੈਂ ਕਹਾਂ ਹਰਿਆਣਾ, ਪੰਜਾਬ, ਰਾਜਸਥਾਨ ਵੱਖ-ਵੱਖ ਸਥਾਨਾਂ ਤੋਂ, ਕਿਉਂਕਿ ਇਹ ਨਗਰ ਕੀਰਤਨ ਕਿਸੇ ਸਟੇਟਾਂ ਦਾ ਨਹੀਂ, ਕਿਸੇ ਰਾਜਨੀਤਿਕ ਲੋਕਾਂ ਦਾ ਨਹੀਂ ਹੈ। ਇਹ ਰਾਜ ਇਹ ਨਗਰ ਕੀਰਤਨ ਜਿਹੜਾ ਹੈ, ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਗਵਾਈ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਇੱਕ ਉਪਰਾਲਾ ਹੈ, ਜਿਹਦੇ ਨਾਲ ਪੂਰੇ ਸਮਾਜ ਵਿੱਚ, ਪੂਰੇ ਭਾਰਤ ਵਿੱਚ, ਪੂਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਸ ਗੱਲ ਦਾ ਪਤਾ ਲੱਗੇ ਵੀ ਸਾਡੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਹੈ, ਤਿੰਨ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕਿਨੋ ਵੱਡੋ ਕੋਲੂ ਮੈਂ ਸਾਕਾ, ਉਹ ਦਿਨ ਅਸੀਂ ਮਨਾ ਰਹੇ ਹਾਂ ਜੀ।